ਸਤਿ ਸ੍ਰੀ ਅਕਾਲ ਦੋਸਤੋ। ਲੈ ਜਾ ਛੱਲੀਆਂ, ਲੈ ਜਾ ਛੱਲੀਆਂ, ਪੁਨਾ ਲਈ ਦਾਣੇ ਵੇ ਮਿੱਤਰਾ ਦੂਰ ਦਿਆ। ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮੱਕੀ ਦੀਆਂ ਛੱਲੀਆਂ ਦੀ, ਗੱਲ ਕਰਾਂਗੇ ਭੱਠੀ ਤੇ ਦਾਣੇ ਭੁਨਾਉਣ ਦੀ, ਆਪਣੀ ਪੰਜਾਬੀ ਵਿਰਾਸਤ ਦੀ, ਮੱਕੀ ਦੇ ਦਾਣੇ ਦੇ ਫਾਇਦਿਆਂ ਦੀ। ਵੀਡਿਓ ਪੂਰੀ ਦੇਖਿਓ। ਮੱਕੀ ਸਾਉਣੀ ਦੀ ਮੁੱਖ ਫਸਲ ਸੀ, ਪਰ ਹੁਣ ਇਸ ਦੀ ਜਗ੍ਹਾ ਜ਼ਿਆਦਾਤਰ ਜੀਰੀ ਨੇ ਲੈ ਲਈ ਹੈ। ਪਹਿਲਾਂ ਹਰ ਪਰਿਵਾਰ ਸ਼ਾਮ ਨੂੰ ਮੱਕੀ ਦੇ ਦਾਣੇ ਭੁਨਾ ਕੇ ਖਾਂਦਾ ਸੀ। ਪਿੰਡਾਂ ਵਿੱਚ ਭੱਠੀਆਂ ਹੁੰਦੀਆਂ ਸੀ, ਜਿੱਥੇ ਦਾਣੇ ਭੁਨਾਏ ਜਾਂਦੇ ਸਨ। ਭੱਠੀ ਦੀ ਗਰਮੀ ਅਤੇ ਮੱਕੀ ਦੀ ਖੁਸ਼ਬੂ ਨਾਲ ਮਨ ਤ੍ਰਿਪਤ ਹੋ ਜਾਂਦਾ ਸੀ। ਭੱਠੀ 'ਤੇ ਦਾਣੇ ਭੁੰਨਣਾ, ਇਹ ਪਾਰੰਪਰਿਕ ਤਰੀਕਾ ਸਾਡੀ ਸੰਸਕ੍ਰਿਤੀ ਦਾ ਇੱਕ ਅਹਿਮ ਹਿੱਸਾ ਸੀ। ਜਦੋਂ ਮੱਕੀ ਦੇ ਦਾਣੇ ਥੋੜ੍ਹੇ ਜਿਹੇ ਪੱਕ ਜਾਂਦੇ ਸੀ ਤਾਂ ਦਾਣੇ ਕੱਢ ਲਏ ਜਾਂਦੇ ਸੀ ਅਤੇ ਭੱਠੀ 'ਤੇ ਭੁਨਾ ਲਏ ਜਾਂਦੇ ਸਨ, ਜਿਸ ਨੂੰ ਮੁਰਮੁਰੇ ਕਿਹਾ ਜਾਂਦਾ ਸੀ। ਮੱਕੀ ਦੇ ਦਾਣਿਆਂ ਦੀਆਂ ਖਿੱਲਾਂ ਬਣ ਜਾਂਦੀਆਂ ਸਨ। ਇਹ ਇਸੀ ਤਰ੍ਹਾਂ ਵੀ ਖਾਧੀਆਂ ਜਾਂਦੀਆਂ ਸੀ ਜਾਂ ਫਿਰ ਇਸਦੇ ਭੂਤ ਪਿੰਨੇ ਵੀ ਬਣਾਏ ਜਾਂਦੇ ਸਨ, ਜਿਸ ਨੂੰ ਮਰੂੰਡਾ ਵੀ ਕਹਿੰਦੇ ਨੇ। ਕਈ ਇਲਾਕਿਆਂ ਵਿੱਚ ਇਸ ਨੂੰ ਭੂਤ ਪਿੰਨੀ ਵੀ ਕਹਿੰਦੇ ਹਨ। ਸੁੱਕੇ ਦਾਣਿਆਂ ਨੂੰ ਜਦੋਂ ਭੁੰਨਿਆ ਜਾਂਦਾ ਸੀ, ਇਸ ਦੀਆਂ ਖਿੱਲਾਂ ਬਣ ਜਾਂਦੀਆਂ ਸੀ। ਮਰੂੰਡਾ ਬਣਾਉਣ ਲਈ ਗੁੜ ਨੂੰ ਥੋੜ੍ਹਾ ਜਿਹਾ ਤੋੜ ਕੇ ਪਾਣੀ ਵਿੱਚ ਪਾ ਕੇ ਚਾਸ਼ਨੀ ਬਣਾਈ ਜਾਂਦੀ ਸੀ। ਇਹ ਬਣਾਈਆਂ ਖਿੱਲਾਂ ਚਾਸ਼ਨੀ ਵਿੱਚ ਪਾ ਕੇ ਰਲਾਈਆਂ ਜਾਂਦੀਆਂ ਸਨ ਅਤੇ ਇਸਦੇ ਲੱਡੂ ਵੱਟ ਲਏ ਜਾਂਦੇ ਸਨ, ਜਿਸ ਨੂੰ ਮਰੁੰਡਾ ਜਾਂ ਭੂਤ ਪਿੰਨੀ ਕਿਹਾ ਜਾਂਦਾ ਸੀ। ਇਹ ਲੱਡੂ ਕਣਕ, ਜਵਾਰ ਆਦਿ ਤੋਂ ਵੀ ਬਣਾਏ ਜਾਂਦੇ ਨੇ। ਇਹ ਮਰੂੰਡੇ ਆਮ ਤੌਰ 'ਤੇ ਤਿਉਹਾਰਾਂ, ਲੋਹੜੀ ਜਾਂ ਨਗਰ ਕੀਰਤਨਾਂ ਆਦਿ ਵਿੱਚ ਵੀ ਵੰਡੇ ਜਾਂਦੇ ਹਨ। ਹੁਣ ਤਾਂ ਭੱਠੀ ਤੋਂ ਦਾਣੇ ਭੁਨਾਉਣ ਦਾ ਰਿਵਾਜ਼ ਖਤਮ ਹੋ ਗਿਆ ਹੈ। ਹੁਣ ਤਾਂ ਮਸ਼ੀਨਾਂ ਰਾਹੀਂ ਹੀ ਮੱਕੀ ਦੇ ਦਾਣਿਆਂ ਦੀਆਂ ਖਿੱਲਾਂ ਬਣਾਈਆਂ ਜਾਂਦੀਆਂ ਨੇ, ਜੋ ਬਾਜ਼ਾਰਾਂ ਵਿੱਚ ਆਮ ਦੇਖਣ ਨੂੰ ਮਿਲਦੇ ਨੇ, ਜਿਸ ਨੂੰ ਪੋਪਕੋਰਨ ਕਿਹਾ ਜਾਂਦਾ ਹੈ। ਪਰ ਕੁਝ ਬਜ਼ੁਰਗ ਔਰਤਾਂ ਹਨ ਜੋ ਆਪਣੇ ਪੋਤੇ ਪੋਤੀਆਂ, ਪਰਿਵਾਰ ਨੂੰ ਇਹ ਚੀਜ਼ਾਂ ਦੇਸੀ ਤਰੀਕੇ ਨਾਲ ਬਣਾ ਕੇ ਖੁਆਉਂਦੀਆਂ ਹਨ। ਪਿੰਡਾਂ ਅਤੇ ਸ਼ਹਿਰਾਂ ਵਿੱਚ ਹੁਣ ਜ਼ਿਆਦਾ ਵਿਦੇਸ਼ੀ ਖਾਣਿਆਂ ਦਾ ਰਿਵਾਜ਼ ਜ਼ਿਆਦਾ ਪ੍ਰਚਲਿਤ ਹੋ ਰਿਹਾ ਹੈ, ਜੋ ਕਿ ਸਾਡੀ ਸਿਹਤ ਲਈ ਹਾਨੀਕਾਰਕ ਹੈ।
ਆਓ ਆਪਾਂ ਹੁਣ ਮੱਕੀ ਦੇ ਫਾਇਦਿਆਂ ਦੀ ਵੀ ਗੱਲ ਕਰ ਲੈਂਦੇ ਹਾਂ। ਮੱਕੀ ਖਾਣ ਦੇ ਕਈ ਫਾਇਦੇ ਹਨ, ਜਿਸ ਵਿੱਚੋਂ ਕੁਝ ਕੁ ਫਾਇਦੇ ਹਨ। ਇਸ ਦੇ ਖਾਣ ਨਾਲ ਫਾਈਬਰ, ਆਇਰਨ ਅਤੇ ਵਿਟਾਮਿਨ ਮਿਲਦੇ ਹਨ। ਕਬਜ਼ ਦੂਰ ਹੁੰਦੀ ਹੈ, ਪੇਟ ਅਤੇ ਦਿਲ ਲਈ ਫਾਇਦੇਮੰਦ ਹੈ, ਬਲੱਡ ਸ਼ੂਗਰ ਨੂੰ ਕੰਟਰੋਲ ਕਰਨ ਵਿੱਚ ਮਦਦ ਕਰਦੀ ਹੈ, ਕੈਂਸਰ ਦੇ ਖਤਰੇ ਨੂੰ ਘਟਾਉਂਦੀ ਹੈ, ਅੱਖਾਂ ਲਈ ਫਾਇਦੇਮੰਦ ਹੈ, ਇਮਿਊਨਿਟੀ ਨੂੰ ਮਜ਼ਬੂਤ ਬਣਾਉਂਦੀ ਹੈ। ਦੋਸਤੋ, ਪਹਿਲਾਂ ਵਾਲੀਆਂ ਤਾਂ ਹੁਣ ਗੱਲਾਂ ਬਾਤਾਂ ਨਹੀਂ ਰਹੀਆਂ। ਹੁਣ ਤਾਂ ਹਰ ਵਿਅਕਤੀ ਕਿਸੇ ਨਾ ਕਿਸੇ ਗੱਲੋਂ ਦੁਖੀ ਹੈ, ਅੱਗੇ ਵਧਣ ਦੀ ਹੋੜ ਵਿੱਚ ਲੱਗਿਆ ਹੋਇਆ ਹੈ। ਸ਼ਿਵ ਕੁਮਾਰ ਬਟਾਲਵੀ ਦਾ ਇਹ ਗੀਤ ਅੱਜ ਦੇ ਦੌਰ ਨਾਲ ਬਿਲਕੁਲ ਢੁਕਦਾ ਹੈ। ਭੱਠੀ ਵਾਲੀਏ, ਭੱਠੀ ਵਾਲੀਏ, ਭੱਠੀ ਵਾਲੀਏ, ਚੰਬੇ ਦੀਏ ਡਾਲੀਏ, ਪੀੜਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ। ਇਸ ਲਈ ਦੋਸਤੋ, ਸਮੇਂ ਦੇ ਹਾਣੀ ਜ਼ਰੂਰ ਬਣੋ, ਪਰ ਇਸ ਦੇ ਨਾਲ ਨਾਲ ਆਪਣੇ ਪੰਜਾਬੀ ਵਿਰਸੇ, ਪਰੰਪਰਾਵਾਂ, ਰਵਾਇਤਾਂ ਆਦਿ ਨੂੰ ਵੀ ਸੰਭਾਲਣ ਦੀ ਲੋੜ ਹੈ। ਮਿਲਦੇ ਹਾਂ ਅਗਲੀ ਵੀਡੀਓ 'ਚ ਕਿਸੇ ਨਵੇਂ ਟੌਪਿਕ ਨਾਲ। ਵੀਡੀਓ ਪਸੰਦ ਆਏ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ।